ਆ, ਬੜਾ ਅਫਸੋਸ ਆ ਜਿਹੜਾ ਇਸ ਪਿੰਡ ਦੇ ਉੱਤੇ ਉਸ ਪਰਿਵਾਰ ਨੇ ਜਿਹੜਾ ਪੈਸੇ ਦੀ ਹੈਂਕੜ 'ਚ ਗੜੋਚਿਆ, ਉਸ ਪਰਿਵਾਰ ਨੇ, ਪੁਲਿਸ ਨੇ, ਐਮਐਲਏ ਨੇ ਜਿਹੜਾ ਜ਼ਬਰ ਢਾਇਆ ਤੇ ਜਿਹੜਾ ਜ਼ੁਲਮ ਕੀਤਾ ਲੋਕਾਂ ਦੇ ਉੱਤੇ, ਉਹਦਾ ਸਾਨੂੰ ਅਫਸੋਸ ਆ। ਅਸੀਂ ਪੁਰਜੋਰ ਸ਼ਬਦਾਂ 'ਚ ਉਹਦੀ ਨਿੰਦਿਆ ਕਰਦੇ ਹਾਂ। ਜਿਹੜੀ ਅਗਲੀ ਗੱਲ ਆ, ਉਹ ਫਿਰ ਹੁੰਦਾ ਇਨਸਾਫ ਲੈਣ ਵਾਸਤੇ ਲੜਨਾ। ਕਦੀ ਵੀ ਇਨਸਾਫ ਬਿਨਾਂ ਲੜਾਈ ਤੋਂ ਨਹੀਂ ਮਿਲਿਆ ਅੱਜ ਤੱਕ, ਜਦੋਂ ਤੋਂ ਦੁਨੀਆ ਬਣੀ ਆ। ਇਹ ਇਤਿਹਾਸ ਇਸ ਗੱਲ ਦਾ ਗਵਾਹ ਆ ਵੀ ਜਦੋਂ ਵੀ ਕਿਸੇ ਨੇ ਇਨਸਾਫ ਲਿਆ, ਉਹ ਲੜ ਕੇ ਲਿਆ, ਤੇ ਆਪਾਂ ਨੂੰ ਵੀ ਹੁਣ ਲੜਨਾ ਪੈਣਾ। ਤੁਸੀਂ ਵੇਖ ਹੀ ਲਿਆ ਹੋਣਾ, ਜਦੋਂ ਦੀਆਂ ਜਥੇਬੰਦੀਆਂ ਨੇ ਦਖਲ ਦਿੱਤਾ, ਉਦੋਂ ਦਾ ਪੁਲਿਸ ਦਾ ਵੀ ਰੁਖ ਬਦਲ ਗਿਆ, ਉਹ ਉਹਨਾਂ ਘਰ ਵਾਲਿਆਂ ਦਾ ਵੀ ਰੁਖ ਬਦਲ ਗਿਆ, ਤੇ ਜਿਉਂ-ਜਿਉਂ ਜਥੇਬੰਦੀਆਂ ਨੇ ਹੋਰ ਨੇੜੇ ਆਉਣਾ, ਇਕੱਠੇ ਹੋਣਾ, ਤੁਹਾਡੀ ਮਦਦ ਤੇ ਆਉਣਾ, ਉਹਨਾਂ ਦਾ ਰੁਖ ਬਦਲਦਾ ਜਾਣਾ। ਸੋ ਅੱਜ ਅਸੀਂ ਉੱਥੇ ਫੈਸਲਾ ਇਹ ਕੀਤਾ ਬਈ ਜਿੰਨੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ, ਉਹਨਾਂ ਨੇ ਫੈਸਲਾ ਕੀਤਾ ਵੀ ਅਸੀਂ ਬਹੁਤ ਵੱਡਾ ਇਕੱਠ ਪਰਸੋਂ ਦਸ ਤਰੀਕ ਨੂੰ ਐਸਐਸਪੀ ਦੇ ਘਰ ਅੱਗੇ ਕਰਾਂਗੇ। ਤੁਹਾਨੂੰ ਮੇਰੀ ਬੇਨਤੀ ਆ, ਦਫ਼ਤਰ ਅੱਗੇ, ਦਫ਼ਤਰ ਅੱਗੇ, ਐਸਐਸਪੀ ਦੇ ਦਫ਼ਤਰ ਅੱਗੇ ਬਹੁਤ ਵੱਡਾ ਇਕੱਠ ਕਰਕੇ ਉਹਦਾ ਘਿਰਾਓ ਕਰਾਂਗੇ। ਤੁਹਾਨੂੰ ਬੇਨਤੀ ਇਹ ਕਰਨੀ ਆ ਬਈ ਇੱਕ ਵੀਰ ਦੱਸ ਰਿਹਾ ਸੀ ਇੱਥੇ ਵੀ ਆਪਾਂ ਕਦੀ ਕਰਵਾ ਚੌਥ ਦਾ ਵਰਤ ਰੱਖ ਲੈਂਦੇ, ਕਦੀ ਕੋਈ ਵਰਤ ਆ ਜਾਂਦਾ। ਆਹ ਅਸਲ 'ਚ ਵੇਲਾ ਜਦੋਂ ਸਾਨੂੰ ਪੂਰੀ ਤਰ੍ਹਾਂ ਲੜਨ ਦੀ ਲੋੜ ਆ। ਇਹ ਅਜੇ ਵਰਤ ਭਾਵੇਂ ਨਾ ਰੱਖੀਏ ਆਪਾਂ, ਪਰ ਪਰਸੋਂ ਵਾਲਾ ਇਕੱਠ ਦੇ ਵਿੱਚ ਬੱਚਾ ਬੱਚਾ ਝੋਕ ਦੋ, ਇਹ ਤੋਂ ਵੱਧ ਹੋਰ ਹੋ ਕੀ ਜਾਊਗਾ? ਹੁਣ ਨਹੀਂ ਕਿਸੇ ਨੇ ਕੋਈ ਹਿੰਮਤ ਕਰਨੀ। ਜਦੋਂ ਉੱਠ ਜਾਈਏ, ਉੱਠ ਖਲੋਈਏ, ਜ਼ਾਲਮ ਦੇ ਅੱਗੇ ਖੜੇ ਹੋ ਜਾਈਏ, ਫਿਰ ਜ਼ਾਲਮ ਡਰਦਾ, ਜਿਹੜਾ ਜਿਹਦੇ ਉੱਤੇ ਹਮਲਾ ਹੋਇਆ ਹੁੰਦਾ, ਜਦੋਂ ਅੱਗਿਓਂ ਉੱਠਦਾ ਫਿਰ ਜ਼ਾਲਮ ਪਿੱਛੇ ਨੂੰ ਭੱਜਦਾ। ਉਹਨਾਂ ਪਿੱਛੇ ਨੂੰ ਭੱਜਣਾ ਹੁਣ ਉਹਨਾਂ ਦੀ ਹਿੰਮਤ ਨਹੀਂ, ਉਹ ਤੁਹਾਡੇ ਗਲ ਪੈ ਜਾਣ। ਤੇ ਮੇਰੀ ਇਹ ਬੇਨਤੀ ਤੁਹਾਨੂੰ ਸਾਡੀ ਸਾਰੀਆਂ ਜਥੇਬੰਦੀਆਂ ਵੱਲੋਂ ਅਸੀਂ ਬੇਨਤੀ ਕਰਦੇ ਹਾਂ ਬਈ ਪਰਸੋਂ ਗਿਆਰਾਂ ਵਜੇ ਨੂੰ ਉੱਥੇ ਪਹੁੰਚੋ। ਸਾਧਨ ਕਿਸੇ ਤਰ੍ਹਾਂ ਆਪਣੇ ਪੈਸੇ ਇਕੱਠੇ ਕਰਕੇ ਕਰੋ, ਉੱਥੇ ਪਹੁੰਚੋ ਗਿਆਰਾਂ ਵਜੇ ਨੂੰ। ਹੈਗਾ ਐਸਐਸਪੀ ਦੇ ਦਫ਼ਤਰ ਤੋਂ ਪਹਿਲਾਂ ਜਿੱਥੇ ਇਕੱਠੇ ਹੋਣਾ, ਰੈਸਟ ਹਾਊਸ ਦੇ ਵਿੱਚ ਇਕੱਠੇ ਹੋਣਾ, ਉੱਥੇ ਤੁਸੀਂ ਪਹੁੰਚੋ। ਇਹ ਪਹਿਲੀ ਗੱਲ। ਤੇ ਇਹ ਦੂਜੀ ਗੱਲ ਇਹ ਆ ਵੀ ਅਸੀਂ ਉੱਥੇ ਫੈਸਲਾ ਕੀਤਾ, ਇਹ ਲੜਾਈ ਉਦੋਂ ਤੱਕ ਲੜਾਂਗੇ ਜਦੋਂ ਤੱਕ ਹਲਕੇ ਦਾ ਐਮਐਲਏ, ਇਸ ਇਹ ਥਾਣੇ ਦਾ ਨੂੰ ਜਿਹੜਾ ਲੱਗਦਾ ਡੀਐਸਪੀ, ਜੈਤੋ ਦਾ ਐਸਐਚਓ ਤੇ ਪਿੰਡ ਦੇ ਉਹ ਪਰਿਵਾਰ ਜਿਨ੍ਹਾਂ ਨੇ ਇਸ ਜ਼ੁਲਮ ਢਾਉਣ ਦੇ ਵਿੱਚ ਰੋਲ ਅਦਾ ਕੀਤਾ। ਇਹ ਇਹ ਸਾਰੀ ਗੱਲ ਦਾ ਸਾਨੂੰ ਪਤਾ ਲੱਗ ਚੁੱਕਾ। ਐਮਐਲਏ ਆਪਣੇ ਆਪ ਨੂੰ ਭਾਵੇਂ ਐਸਸੀ ਅਖਵਾਉਂਦਾ, ਉਹ ਆਪਣੇ ਆਪ ਨੂੰ ਨਿੱਕੀਆਂ ਜਾਤੀਆਂ ਦੇ ਵਿੱਚੋਂ ਅਖਵਾਉਂਦਾ, ਪਰ ਆਮ ਆਦਮੀ ਪਾਰਟੀ ਸਾਰੀ ਦੀ ਸਾਰੀ ਤੇ ਇਹ ਐਮਐਲਏ ਇਹ ਆਮ ਆਦਮੀ ਪਾਰਟੀ ਨਹੀਂ ਰਹਿ ਗਏ, ਇਹ ਖਾਸ ਆਦਮੀ ਬਣ ਗਏ ਆ। ਇਹਨਾਂ ਨੂੰ ਲੋਕਾਂ ਦੀ ਪਰਵਾਹ ਕੋਈ ਨਹੀਂ ਆ। ਮਜ਼ਦੂਰਾਂ ਦਾ ਦੁੱਖ ਤਕਲੀਫ ਇਹਨਾਂ ਨੇ ਕਦੀ ਅਸੈਂਬਲੀ 'ਚ ਜਾ ਕੇ ਵੀ ਨਹੀਂ ਉਠਾਈ, ਇੱਥੇ ਵੀ ਉਹਨੇ ਕੁਝ ਨਹੀਂ ਕੀਤਾ। ਇਹ ਸਾਰਾ ਕੁਝ ਐਮਐਲਏ ਦਾ ਕਰਕੇ ਹੋਇਆ। ਤੁਹਾਡੇ ਲਾਗੇ ਦਾਨ ਸਿੰਘ ਵਾਲਾ, ਉੱਥੇ ਤੁਸੀਂ ਵੇਖ ਲਿਆ, ਉੱਥੇ ਦੇ ਵੀ ਐਮਐਲਏ ਨੇ ਸਰਪੰਚ ਨੇ ਰਲ ਕੇ ਲੋਕਾਂ ਦੇ ਘਰ ਢੁਆਏ ਆ ਤੇ ਨਸ਼ਾ ਵਿਕਾ ਰਹੇ ਆ। ਇਹੋ ਕੁਝ ਸਾਰੇ ਪੰਜਾਬ ਦੇ ਵਿੱਚ ਚੱਲ ਰਿਹਾ। ਸੋ ਅਸੀਂ ਉਸ ਦਿਨ ਇਸ ਗੱਲ ਦੀ ਮੰਗ ਕਰਾਂਗੇ ਬਈ ਜਿਹੜੇ ਬੇਦੋਸ਼ੇ ਲੋਕ ਤੁਸੀਂ ਫੜ ਕੇ ਅੰਦਰ ਕੀਤੇ ਆ, ਜਿਨ੍ਹਾਂ ਨੂੰ ਤੁਸੀਂ ਕੁੱਟਿਆ, ਉਹ ਸਾਰੇ ਪਰਚੇ ਵਾਪਸ ਲੈ ਕੇ ਜੇਲ੍ਹ ਚੋਂ ਬਾਹਰ ਕੱਢੋ, ਉਹ ਆਪਣੇ ਘਰਾਂ ਨੂੰ ਆਉਣ। ਕਿਸੇ ਦੇ ਉੱਤੇ ਪਰਚਾ ਬਣਦਾ ਨਹੀਂਗਾ ਤੇ ਪਰਚਾ ਦਿਓ ਜਿਹੜਾ ਪਰਚਾ ਬਣਦਾ, ਜਿਹਨੇ ਗੋਲੀਆਂ ਚਲਾਉਂਦੇ ਆ, ਜਿਨ੍ਹਾਂ ਨੇ ਫਾਇਰ ਕੀਤੇ ਆ। ਯਾਰ ਹੱਦ ਵਾਲੀ ਗੱਲ ਇਹ ਆ ਬਈ ਤਿੰਨ ਬੰਦਿਆਂ ਦੇ ਗੋਲੀਆਂ ਲੱਗੀਆਂ ਹੁਣ, ਛਰੇ ਲੱਗੇ ਹੋਣ ਤੇ ਉਹਨਾਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ। ਉਹਨਾਂ ਨੂੰ ਜੇਲ੍ਹ ਚੋਂ ਕੱਢੋ, ਉਹਨਾਂ ਦਾ ਹਸਪਤਾਲ 'ਚ ਇਲਾਜ ਕਰਾਓ ਤੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹਨਾਂ ਦੇ ਉੱਤੇ ਪਰਚੇ ਦਰਜ ਕਰੋ। ਇਸ ਪਰਚਿਆਂ ਦੇ ਵਿੱਚ ਥਾਣੇਦਾਰ ਵੀ ਚਾਹੀਦਾ, ਡੀਐਸਪੀ ਵੀ ਚਾਹੀਦਾ, ਐਮਐਲਏ ਵੀ ਚਾਹੀਦਾ, ਜਿਹੜੇ ਜਿਨ੍ਹਾਂ ਜਿਨ੍ਹਾਂ ਦਾ ਕਸੂਰ ਬਣਦਾ, ਵੀਡੀਓ ਵੀ ਚਾਹੀਦਾ ਇਹਦੇ 'ਚ, ਜਿਹਨੇ ਇਹ ਮਸਲਾ ਸਮੇਂ ਸਿਰ ਹੱਲ ਨਹੀਂ ਕੀਤਾ ਤੇ ਇਹ ਹਾਲਾਤ ਬਣਾ ਦਿੱਤੇ ਆ, ਉਹਨਾਂ ਦੇ ਉੱਤੇ ਪਰਚੇ ਦਰਜ ਕਰਾਉਣ ਲਈ ਲੜਾਂਗੇ। ਤੇ ਜਿਹੜੇ ਮਜ਼ਦੂਰਾਂ ਦਾ ਘਰਾਂ ਦਾ ਸਮਾਨ ਤੋੜਿਆ, ਭੰਨਿਆ, ਨੁਕਸਾਨ ਕੀਤਾ, ਉਹ ਉਹਦਾ ਉਹ ਉਹਦੀ ਪੂਰਤੀ ਕਰਨ, ਭਰਪਾਈ ਕਰਨ। ਇਹ ਸਾਰੇ ਕੁਝ ਲਈ ਲੜਨ ਦਾ ਅੱਜ ਫੈਸਲਾ ਹੋ ਗਿਆ। ਲੰਮੀ ਗੱਲਬਾਤ ਕਰਨ ਦਾ ਅੱਜ ਵਕਤ ਨਹੀਂ ਆ। ਉਸ ਦਿਨ ਸਾਰੀਆਂ ਜਥੇਬੰਦੀਆਂ ਦੇ ਵੱਡੇ ਆਗੂ ਆਉਣਗੇ। ਜਿਹੜੀ ਸਾਡੀ ਜਥੇਬੰਦੀ ਆ, ਅਸੀਂ ਵੀ ਆਵਾਂਗੇ। ਮੈਂ ਪੰਜਾਬ ਦਾ ਜਨਰਲ ਸੈਕਟਰੀ ਹਾਂ ਦਿਹਾਤੀ ਮਜ਼ਦੂਰ ਸਭਾ ਦਾ। ਇਹ ਸਾਡੇ ਵਿੱਚ ਬੈਠੇ ਆ, ਇਹ ਕ੍ਰਾਂਤੀਕਾਰੀ ਪੇਂਡੂ ਪੇਂਡੂ ਮਜ਼ਦੂਰ ਯੂਨੀਅਨ ਦੇ ਇਹ ਵੱਡੇ ਆਗੂ ਆ, ਪੰਜਾਬ ਲੈਵਲ ਦੇ ਲੀਡਰ ਆ। ਸਾਰੇ ਵੱਡੇ ਲੀਡਰ ਉਦਣ ਇੱਥੇ ਆਉਣਗੇ, ਤੁਹਾਡੇ ਹੱਕ ਦੇ ਵਿੱਚ ਆਵਾਜ਼ ਉਠਾਵਾਂਗੇ ਤੇ ਉਦਣ ਖਤਮ ਨਹੀਂ ਕਰ ਦੇਣਾ। ਅਗਲਾ ਐਕਸ਼ਨ ਕੀ ਲੈਣਾ, ਉਹ ਫਿਰ ਅੱਜ ਇੱਕ ਕਮੇਟੀ ਚੁਣ ਦਿੱਤੀ ਆ, ਉਹਦੇ ਕਨਵੀਨਰ ਬਣਾ ਦਿੱਤੇ ਆ, ਉਹਦੇ ਖਜ਼ਾਨਚੀ ਬਣਾ ਦਿੱਤੇ ਆ। ਜਥੇਬੰਦੀਆਂ ਪੈਸੇ ਵੀ ਇਕੱਠੇ ਕਰਨਗੀਆਂ, ਉਹਦੇ ਉੱਤੇ ਖਰਚ ਵੀ ਕਰਨਗੀਆਂ, ਸਾਰਾ ਕੁਝ ਕਰਨਗੀਆਂ। ਤੁਸੀਂ ਵੀ ਆਪਣਾ ਜਿੰਨਾ ਕੁ ਬਣਦਾ ਹਿੱਸਾ ਜੇ ਪਾ ਸਕਦੇ ਹੋਏ, ਤੁਹਾਡੇ ਤੇ ਕੋਈ ਠੋਸਿਆ ਨਹੀਂ ਆ, ਨਾ ਤੁਹਾਡੇ ਤੋਂ ਅਸੀਂ ਕੋਈ ਮੰਗ ਕਰ ਰਹੇ ਆ। ਜੇ ਪਾਉਣਾ ਹੋਵੇ ਪਾਇਓ, ਨਾ ਪਾਉਣਾ ਹੋਊ ਨਾ ਪਾਇਓ, ਪਰ ਤੁਸੀਂ ਆਹ ਹਿੱਸਾ ਪਾਉਣਾ ਬਈ ਇੱਕ ਵੀ ਬੰਦਾ, ਔਰਤਾਂ, ਬੱਚੇ, ਕੁੜੀਆਂ, ਮੁੰਡੇ ਇੱਕ ਵੀ ਐਸਾ ਨਾ ਹੋਵੇ ਜਿਹੜਾ ਘਰ 'ਚ ਉਧਰ ਫਿਰਦਾ ਹੋਵੇ, ਸਭ ਉੱਥੇ ਚੱਲੋ, ਵੱਡੀ ਗਿਣਤੀ 'ਚ ਉੱਥੇ ਇਕੱਠ ਕਰਕੇ ਆਪਾਂ ਮੂੰਹ ਤੋੜ ਜਵਾਬ ਦਈਏ।
ਪਾਵਾਂਗੇ ਸਾਰੇ। ਸਾਰੇ ਪਾਵਾਂਗੇ।
ਅਸੀਂ ਹੁਣ ਉਹ ਵੇਖਣ ਵੀ ਜਾਣਾ ਜਿੱਥੇ ਪਾਣੀ ਪੈਂਦਾ ਸੀ, ਸਰਪੰਚ ਨੇ ਰੋਕਿਆ ਤੇ ਉਹ ਉਹਨਾਂ ਦੇ ਉੱਤੇ ਉਹ ਜ਼ਬਰ ਢਾਇਆ ਗਿਆ, ਉਹ ਸਾਰਾ ਕੁਝ ਅਸੀਂ ਵੇਖਣਾ ਵਾ, ਅਸੀਂ ਉੱਧਰ ਵੀ ਜਾਣਾ। ਮੈਂ ਫੇਰ ਬੇਨਤੀ ਕਰਦਾ ਬਈ ਦਸ ਤਰੀਕ ਵਾਲੇ ਦਿਨ ਵੱਡੀ ਗਿਣਤੀ 'ਚ ਘਰ ਘਰ ਜਾ ਕੇ ਤਿਆਰੀ ਕਰਕੇ ਉੱਥੇ ਲੈ ਕੇ ਬੰਦਿਆਂ ਨੂੰ ਪਹੁੰਚੋ। ਇਹ ਸੰਘਰਸ਼ ਉਦੋਂ ਤੱਕ ਲੜਾਂਗੇ ਜਦੋਂ ਤੱਕ ਇਨਸਾਫ ਨਾ ਮਿਲਿਆ। ਪਰਸੋਂ ਵਾਲੀ ਰੈਲੀ ਕਰਕੇ ਬੰਦ ਨਹੀਂ ਕਰਨਾ, ਲੰਮਾ ਚਲਾਵਾਂਗੇ ਜਿੰਨਾ ਚਿਰ ਇਨਸਾਫ ਨਾ ਮਿਲਿਆ। ਪ੍ਰਸ਼ਾਸਨ ਦੇ ਵੀ ਕੰਨਾਂ 'ਚ ਇਹ ਗੱਲ ਪਹੁੰਚ ਗਈ ਆ, ਤੁਹਾਨੂੰ ਵੀ ਦੱਸ ਦਿੱਤੀ ਆ। ਇਹ ਬਹੁਤ ਲੜਾਈਆਂ ਲੜੀਆਂ ਇੱਥੇ ਅਸੀਂ, ਉਹਦਾ ਇਤਿਹਾਸ ਉਦੋਂ ਦੱਸਾਂਗੇ ਤੇ ਦਸ ਤਰੀਕ ਵਾਲੇ ਦਿਨ ਅਸੀਂ ਕਿਵੇਂ ਨੱਥ ਪਾਉਂਦੇ ਇਹੋ ਜਿਹੇ ਲੋਕਾਂ ਨੂੰ ਜਿਹੜੇ ਸਾਡੇ ਉੱਤੇ ਜ਼ਬਰ ਕਰਦੇ ਆ, ਜ਼ੁਲਮ ਕਰਦੇ ਆ, ਉਹਨਾਂ ਨੂੰ ਨੱਥ ਪਾਉਣੀ ਸਾਨੂੰ ਆਉਂਦੀ ਆ। ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਗਈਆਂ, ਲੜਾਂਗੇ, ਐਨ ਇਹਨਾਂ ਨੂੰ ਮੱਤ ਦੇ ਦਿਆਂਗੇ। ਬਸ ਇੰਨਾ ਕਹਿੰਦਾ ਹੋਇਆ ਮੈਂ ਤੁਹਾਡੇ ਤੋਂ ਛੁੱਟੀ ਵੀ ਚਾਹੁੰਦਾ ਤੇ ਆਸ ਕਰਦਾ ਤੁਸੀਂ ਦਸ ਤਰੀਕ ਨੂੰ ਵੱਡੀ ਗਿਣਤੀ 'ਚ ਉੱਥੇ ਪਹੁੰਚੋਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।